ਆ ਕਿਹਨੇ ਮਾਰਿਆ?
ਉਹ ਤੁਹਾਡੀ ਭੈਣ।
ਗਾਲਾਂ ਨਹੀਂ ਕੱਢਣੀਆਂ। ਕੀ ਹਾਲ ਬਣਾਈ ਬੈਠੀ ਆ ਤੂੰ? ਬਾਹਰ ਥੋੜੀ ਚੱਲੇ ਆਪਾਂ, ਇੱਥੇ ਬਾਹਰ ਆ ਜਾ ਭੈਣੇ ਆ। ਤੇ 2 ਸਾਲਾਂ ਤੋਂ ਇਹ ਭੈਣ ਅੰਦਰ ਹੀ ਬੈਠੀ ਹੈ ਕਮਰੇ 'ਚ ਹੀ। ਨਹਾਉਣਾ ਧੋਣਾ, ਲੀੜੇ ਕੱਪੜੇ ਬਦਲਣੇ, ਬੱਚਿਆਂ ਦਾ ਨਹਾਉਣਾ ਧੋਣਾ ਕਰਨਾ, ਸਾਫ਼ ਸਫਾਈ ਕਰਨੀ। ਸਿਰ ਦਾ ਕੀ ਹਾਲ ਕਰਿਆ ਹੋਇਆ ਦਿਖਾਈ, ਕਿਵੇਂ ਜਟਾਂ ਬੱਝੀਆਂ ਪਈਆਂ। ਗਰਮੀਆਂ ਕਿੰਨੀਆਂ, ਮੋਟੀਆਂ ਜਰਾਬਾਂ ਪਾਈਆਂ ਸਰਦੀਆਂ ਵਾਲੀਆਂ। ਆ ਦੇਖੋ ਪੈਰਾਂ ਦੇ ਥੱਲੇ ਵਿਚਾਰੇ ਦੇ ਕੰਡੇ ਕਿਵੇਂ ਵੱਢੀ ਜਾਂਦਾ। ਲੈ ਕੀ ਹੋਇਆ? ਨਾ ਕੰਡਾ ਵੱਜਿਆ ਪੁੱਤ, ਦਿਖਾ ਤਾਂ ਹੈ ਜਸਵਿੰਦਰ ਦੇ ਕੀ ਹਾਲ ਕਰੀ ਫਿਰਦੀ ਆਂ ਤੂੰ।
ਨਾ ਸਿਰ ਨਾਲ ਨਾ ਗੱਲ।
ਇਹ ਸਤਵੀਰ ਕੌਰ ਆ ਭੈਣ ਸਾਡੀ। ਇਹ 4 ਬੱਚਿਆਂ ਦੇ ਨਾਲ ਇਹ ਪਰਿਵਾਰ ਇੱਕ ਘਰ ਦੇ ਵਿੱਚ ਨਰਕ ਕੱਟ ਰਿਹਾ।
ਪਿੰਡ ਵੈਰੋਕੇ ਆ। ਇਹ ਲੇਡੀਜ਼ ਦੇ 4-5 ਬੱਚੇ ਆ ਛੋਟੇ ਛੋਟੇ, ਤੇ ਇਹ ਨਾ ਜੀ ਥੋੜਾ ਜਿਹਾ ਯਾਨੀ ਕਿ ਦਿਮਾਗ ਤੋਂ ਅਪਸੈਟ ਹੋ ਗਈ ਆ ਤੇ ਵਿੱਚੇ ਟੋਇਲਟ ਪਿਸ਼ਾਬ ਘਰ 'ਚ ਹੀ ਕਰੀ ਜਾਂਦੀ ਹੈ ਜਿੱਦਾਂ। ਵੀਰ ਜੀ, ਇਹ ਰਿਕੁਐਸਟ ਹੈ ਜੀ, ਇਹਨੂੰ ਰਿਕਵਰ ਕਰੋ ਜੀ, ਇਹਨੂੰ ਲੈ ਕੇ ਆਓ, ਇਹਦਾ ਇਲਾਜ ਹੋ ਜਾਵੇ ਜੀ।
ਆ ਬਾਈ ਜੀ, ਪਿੰਡ ਵੈਰੋਕੇ ਮੱਖਣ ਸਿੰਘ ਦੇ ਘਰੇ ਪਹੁੰਚੇ ਆ। ਉਹਨਾਂ ਦੇ ਘਰ ਦੇ ਹਾਲਾਤ ਨਾਜ਼ੁਕ ਆ, ਨਾਜ਼ੁਕ ਹੀ ਬਹੁਤ ਤਰਸਯੋਗ ਆ। ਇਹਨਾਂ ਦੇ ਹਾਲਾਤ ਦੇਖ ਲਓ ਘਰ ਦੇ, ਛੋਟੇ ਛੋਟੇ ਬੱਚੇ ਆ। ਬਸ ਆ ਭੈਣ ਅੰਦਰ ਹੀ ਰਹਿੰਦੀ ਹੈ, ਅੰਦਰੋਂ ਬਾਹਰ ਨਹੀਂ ਆਉਂਦੇ, ਅੰਦਰ ਹੀ ਬੈਠੇ ਰਹਿੰਦੇ ਵਾ।
ਕੀ ਹਾਲ ਨੇ ਵੀਰੇ?
ਠੀਕ ਹੈ ਜੀ।
ਕੀ ਨਾਮ ਆ ਤੇਰਾ?
ਮੱਖਣ ਸਿੰਘ।
ਮੱਖਣ ਸਿੰਘ, ਕਿਵੇਂ ਆ? ਕੀ ਕੰਮ ਕਰਦਾ?
ਦਿਹਾੜੀ ਦਾ ਹੀ ਕੰਮ।
ਦਿਹਾੜੀ ਕਰਦਾ। ਸਪਰੇਅ ਕਰਕੇ ਆਏ?
ਹਾਂਜੀ, ਰੇਹ ਖਿਲਾਰ ਕੇ।
ਰੇਖ ਲਾ ਕੇ ਆਏ।
ਹਾਂਜੀ ਹਾਂ।
ਬਹੁਤ ਔਖਾ ਯਾਰ ਤੂੰ ਤਾਂ ਬਾਈ, ਕਿਵੇਂ ਦਿਨ ਕੱਟਦਾ ਯਾਰ, ਕਿੰਨਾ ਔਖਾ ਹੈ ਨਾ।
ਕੀ ਕਰੀਏ, ਮੁਸ਼ਕਲ ਹੈ ਯਾਰ।
ਬੱਚਿਆਂ ਦਾ ਕੀ ਹਾਲ ਆ, ਘਰ ਵਾਲੀ ਦਾ ਕੀ ਹਾਲ ਆ, ਘਰ ਦਾ ਕੀ ਹਾਲ ਆ।
ਮੰਦਾ ਹੈ।
ਨਾ ਬਾਈ ਬਿਜਲੀ, ਨਾ ਪਾਣੀ, ਨਾ ਕੋਈ ਇੰਤਜ਼ਾਮ ਬਾਈ। ਧੰਨ ਆ ਤੂੰ ਕੱਟੀ ਜਾਂਦਾ ਯਾਰ, ਧੰਨ ਆ ਸੱਚੀ। ਬੱਚਿਆਂ ਨੂੰ ਜਿਉਂਦਾ ਰੱਖੀ ਬੈਠਾ, ਹਜੇ ਉਹਨਾਂ ਨੂੰ ਮੂੰਹ 'ਚ ਬੁਰਕੀ ਪਾਈ ਜਾਂਦਾ, ਫਿਰ ਵੀ ਧੰਨਵਾਦ ਆ ਤੇਰਾ ਯਾਰ। ਤੇਰੀ ਥਾਂ ਤੇ ਕੋਈ ਹੋਰ ਹੁੰਦਾ ਭੱਜ ਜਾਂਦਾ ਛੱਡ ਕੇ ਯਾਰ। ਬੱਚੇ ਘੱਟੋ ਘੱਟ ਐਂ ਤਾਂ ਨਹੀਂ ਹੈਗਾ ਭੁੱਖੇ ਆ, ਤੂੰ ਰੋਟੀ ਤਾਂ ਪਾਈ ਜਾਂਦਾ ਦਾਣਾ ਮੂੰਹ 'ਚ ਯਾਰ, ਕਿਵੇਂ ਨਾ ਕਿਵੇਂ ਕਰਕੇ।
ਨਹੀਂ ਜੀ, ਨਹੀਂ।
ਮੱਖਣ ਸਿੰਘ, ਧੰਨਵਾਦ ਤੇਰਾ ਯਾਰ। ਮੱਖਣ ਸਿੰਘ, ਕੋਈ ਰਿਸ਼ਤੇਦਾਰ ਨਹੀਂ ਕੋਈ ਬਾਂਹ ਫੜਦਾ?
ਨਹੀਂ ਜੀ।
ਕੋਈ ਜਵਾਕਾਂ ਦੇ ਮਾਮੇ, ਮਾਸੀਆਂ
ਨਹੀਂ, ਮਾਮੇ ਹੈ, ਮਾਮੇ ਹੈ ਨਹੀਂ, ਇਕੱਲੀ ਮਾਸੀ ਹੈ।
ਤੇ ਕੋਈ ਤੇਰੇ ਭਰਾ ਭਤੀਜੇ,
ਨਹੀਂ ਜੀ, ਬਸ ਪਿੰਡ ਵੀ ਕੋਈ ਆਹ।
ਭੂਆ ਇਹਨਾਂ ਜਵਾਕਾਂ ਦੀ, ਕੋਈ ਭੈਣਾਂ ਤੇਰੀਆਂ?
ਨਹੀਂ ਜੀ, ਨਹੀਂ ਜੀ, ਨਹੀਂ। ਆਪ ਹੀ ਮੈਂ ਦਿਹਾੜੀ ਕਰਕੇ ਆਪ ਹੀ ਕਰੂੰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਅੱਜ ਵੈਰੋਕੇ ਪਿੰਡ ਪਹੁੰਚੇ ਹਾਂ ਜੀ, ਜ਼ਿਲ੍ਹਾ ਮੋਗਾ। ਇੱਥੇ ਇੱਕ ਪਰਿਵਾਰ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ।
ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਭੈਣੇ, ਤੇਰਾ ਕੀ ਨਾਮ ਆ?
ਮੇਰਾ ਨਾਮ ਹੈ ਜਸਵਿੰਦਰ ਕੌਰ।
ਹੈ
ਜਸਵਿੰਦਰ ਕੌਰ ਆ।
ਜਸਵਿੰਦਰ ਕੌਰ?
ਹਾਂ। ਹੋਰ ਚਾਹ ਬਣਾਈ ਹੈ ਬਾਈ?
ਹਾਂ ਭੈਣੇ, ਬਣਾ ਲਾ ਘੁੱਟ ਚਾਹ ਫਿਰ ਉੱਠ।
ਦੁੱਧ ਤਾਂ ਲਿਆਉਣਾ।
ਦੁੱਧ ਤਾਂ ਹੀ ਲੈ ਲੈਣਾ, ਤੂੰ ਚਾਹ ਤਾਂ ਧਰ।
ਉਹ ਇੱਧਰ ਨੂੰ ਗਏ ਹੋਏ ਆ।
ਆਹ ਰੇ ਮੱਖਣ ਵੀ ਹੈਗਾ ਨਾਲ ਹੀ ਆ। ਚਾਹ ਧਰ ਮੇਰੀ ਭੈਣ, ਜੇ ਤੂੰ ਹੁਣ ਪੁੱਛਿਆ ਹੀ ਆ ਫਿਰ ਚਾਹ ਦਾ ਪਿਲਾ ਸਾਨੂੰ। ਇਹ ਭੈਣ ਆ ਜੀ ਜਸਵਿੰਦਰ ਕੌਰ, ਨਾਲ ਇਹਦੇ ਆ ਬੱਚੇ ਆ ਨਿੱਕੇ ਨਿੱਕੇ। ਅੱਗੇ ਆਓ ਛੋਟੇ ਬੱਚੇ, ਸਤਨਾਮ ਅੱਗੇ ਆਓ। ਚਾਰ ਬੱਚੇ ਆ ਇਹਦੇ ਭੈਣ ਦੇ, ਤੇ ਆ ਦੋ ਤਾਂ ਨਿੱਕੇ ਅੱਜ ਤੱਕ ਕਦੇ ਸਕੂਲ ਵੀ ਨਹੀਂ ਗਏ, ਤੇ 2 ਸਾਲਾਂ ਤੋਂ ਇਹ ਭੈਣ ਅੰਦਰ ਹੀ ਬੈਠੀ ਹੈ ਕਮਰੇ 'ਚ ਹੀ। ਨਹਾਉਣਾ ਧੋਣਾ, ਲੀੜੇ ਕੱਪੜੇ ਬਦਲਣੇ, ਬੱਚਿਆਂ ਦਾ ਨਹਾਉਣਾ ਧੋਣਾ ਕਰਨਾ, ਸਾਫ਼ ਸਫਾਈ ਕਰਨੀ।
ਹੋਰ ਬਾਈ, ਸਾਨੂੰ ਥਾਂ ਸੁਧਾਰ ਕਰ ਦੋ, ਥਾਂ ਥੋੜਾ ਹੈਗਾ।
ਆ ਤਾਂ ਹੁਣ ਪਿੰਡ ਵਾਲਿਆਂ ਨੇ ਕੁਛ ਰਲ ਕੇ ਪੱਖਾ ਪੁੱਖਾ ਲਾਤਾ। ਪਹਿਲਾਂ ਤਾਂ ਇੱਥੇ ਨਾ ਕੋਈ ਪੱਖਾ ਸੀ, ਨਾ ਕੋਈ ਲਾਈਟ ਸੀਗੀ, ਬਿਜਲੀ ਦਾ ਕਨੈਕਸ਼ਨ ਵੀ ਹੈ ਨਹੀਂ ਸੀ।
ਹੋਰ ਬਾਈ, ਥਾਂ ਥੂ ਲੈ ਹੈ ਬਾਈ?
ਹਾਂ ਭੈਣੇ,
ਥਾਂ ਥੂ ਤਾਂ ਲੈ ਸਰ, ਥਾਂ ਥੋੜੇ ਚ ਬੈਠੇ ਆ।
ਹਾਂ ਕੋਈ ਨਾ, ਥਾਂ ਲੈ ਲੈਂਦੇ ਭੈਣੇ ਆਪਾਂ, ਕਰ ਲੈਂਦੇ ਭੈਣੇ, ਪਾਣੀ ਦਾ ਬੰਦੋਬਸਤ ਕਰ ਲੈਂਦੇ।
ਪਾਣੀ ਦਾ ਬੰਦੋਬਸਤ ਕਰ।
ਮੇਰੀ ਭੈਣ ਤੂੰ ਸੁਣਾ ਕੇ ਮੈਂ ਸਿਰ ਦਾ ਕੀ ਹਾਲ ਕਰਿਆ ਹੋਇਆ, ਦਿਖਾਈ ਕਿਵੇਂ ਜਟਾਂ ਵੱਜੀਆਂ ਪਈਆਂ ਆ।
ਠੀਕ ਆ, ਵਧੀਆ। ਕੁਛ ਨੀ ਹੋਇਆ ਸਿਰ ਨੂੰ। ਨਹੀਂ ਨਹੀਂ, ਕੁਛ
ਗਰਮੀਆਂ ਕਿੰਨੀਆਂ, ਮੋਟੀਆਂ ਜਰਾਬਾਂ ਪਾਈਆਂ ਸਰਦੀਆਂ ਵਾਲੀਆਂ।
ਅਫਸਰ ਪਾਉਂਦੇ ਹੀ ਹੁੰਦੇ ਆ ਜਰਾਬਾਂ, ਆਪਾਂ ਪਾ ਲੈਂਦੇ ਆ।
ਅਫਸਰ ਪਾਉਂਦੇ ਹੁੰਦੇ ਜਰਾਬਾਂ?
ਤੇ ਹੋਰ ਆਪਾਂ ਨਾ ਪਾ ਲਾਂਗੇ, ਅਫਸਰ ਪਾਉਂਦੇ ਜਰਾਬਾਂ, ਪੈਰ ਨੀ ਖਰਾਬ ਹੁੰਦੇ ਆ।
ਠੀਕ ਆ। ਜਸਵਿੰਦਰ ਭੈਣੇ, ਤੇਰੇ ਪੇਕੇ ਕਿੱਥੇ ਆ?
ਮੇਰੇ ਮੜੀਰ ਆ।
ਮੰਡੀਰੀ?
ਹਾਂ।
ਅੱਛਾ, ਮੰਡੀਰਾ ਪੇਕੇ ਆ ਤੇਰੇ। ਕਿੰਨਾ ਦੇ ਘਰੇ ਹੈ? ਤੇਰੇ ਭਰਾ ਦਾ ਕੀ ਨਾਂ?
ਮੇਰੇ ਭਰਾ ਦਾ ਨਾਂ ਤਾਂ, ਮੇਰਾ ਤਾਂ ਭਰਾ ਨਹੀਂ ਹੈ, ਨਹੀਂ ਗਾ ਮੇਰਾ ਤਾਂ ਭਰਾ।
ਤੇਰੇ ਡੈਡੀ ਦਾ ਕੀ ਨਾਂ ਸੀ?
ਮੇਰੇ ਡੈਡੀ ਦਾ ਨਾਂ ਸੀ ਅਮਰ ਸਿੰਘ।
ਹੈ ਅਮਰ ਸਿੰਘ ਦੀ ਕੁੜੀ ਆ ਤੂੰ?
ਅਮਰ ਸਿੰਘ। ਹਾਂ।
ਲੈ ਇੱਧਰ ਦੇਖੀ ਤਾਂ ਭੈਣੇ, ਮੈਂ ਮੰਡੀਰਾਂ ਤੋਂ ਆ।
ਅੱਛਾ।
ਇੱਧਰ ਝਾਕ।
ਹਾਂ ਹਾਂ।
ਅੱਛਾ, ਤੂੰ ਅਮਰ ਦੀ ਕੁੜੀ ਆ।
ਹਾਂ ਹਾਂ।
ਓਹੋ ਕੁੜੇ, ਤੂੰ ਕੀ ਹਾਲ ਬਣਾਈ ਫਿਰਦੀ ਆ ਆਪਦਾ?
ਹੋਰ ਫਿਰ ਜੇ ਉਹਦੇ ਬੱਚਿਆਂ ਚ ਉਹ ਹੋ ਜਾਈਦਾ।
ਲੈ ਅਮਰ ਸਿੰਘ ਦੀ ਕੁੜੀ, ਤੇਰਾ ਪਿਓ ਤਾਂ ਕਿੰਨਾ ਵਧੀਆ ਸੀ ਹੈ, ਕਿੰਨਾ ਕਿੰਨਾ ਵਧੀਆ ਵਿਆਹ ਕੀਤਾ ਸੀ ਤੇਰਾ ਉਹਨੇ।
ਤੇ ਹੋਰ ਠੰਡਾ ਲੈ ਆ ਸਾਡੇ ਵਾਲਾ ਪਿਆ ਦੇ। ਤੇ ਹੋਰ।
ਤੇ ਵੱਡੀ ਕਿੱਥੇ ਵਿਆਹੀ ਆ?
ਉਹ ਤਾਂ ਮੌਸਰ ਵਿਆਹੀ ਆ।
ਮੁਕਤਸਰ ਆਉਂਦੀ ਨਹੀਂ?
ਨਹੀਂ, ਉਹ ਨਹੀਂ ਆਉਂਦਾ।
ਅੱਛਾ,
ਨਾ ਮੈਂ ਗਈ ਨਾ ਉਹ।
ਨਹੀਂ ਚੱਲ ਤੂੰ ਤਾਂ ਬਿਮਾਰ ਆ, ਉਹ ਤਾਂ ਆ ਜਾਂਦੀ।
ਆਈ ਨਹੀਂ, ਉਹ ਨਹੀਂ ਆਉਂਦੀ ਹੈਗੀ।
ਇਹਦਾ ਕੀ ਨਾਮ ਆ ਜਸਵਿੰਦਰ? ਇਹਦਾ ਕੀ ਨਾਮ?
ਇਹ ਨਾ ਸਤਨਾਮ,
ਇਹ ਆ ਦੂਜੇ ਦਾ ਇਹਦਾ
ਇਹ ਨਾ ਗੋਬਿੰਦ ਸਿੰਘ ਰੱਖਿਆ।
ਆ ਗੋਬਿੰਦ ਦੀ ਅੱਖ ਤੇ ਕੀ ਹੋਇਆ ਪਿਆ?
ਇਹ ਨਾ ਪਿਆ ਸੀਗਾ, ਇਹਦੇ ਅੱਖ 'ਚ ਕੋਈ ਮੁੜਕਾ ਪੈ ਗਿਆ ਪੈ ਪੈ।
ਅੱਛਾ,
ਉਹ ਤੋਂ ਜਵਾਕ ਨੇ ਰੁਮਾਲ ਜਿਹੜਾ ਮਾੜਾ ਪੂੰਝਤਾ, ਇਹਨਾਂ ਨਾਲ ਹੀ ਅੱਖ ਜੀ ਸੁੱਕ।
ਮੱਖਣਾ ਕੀ ਹਾਲ ਬਣਿਆ ਪਿਆ ਇਹਦਾ ਯਾਰ, ਜਟਾਵਾਂ ਬਣੀਆਂ ਪਈਆਂ ਸਿਰ।
ਇਹ ਨਾ ਮੇਰੇ ਨਾਲ ਵਿਆਹ ਮਾਤਾ ਲਾਤੀ ਕਿਸੇ ਨੇ, ਆਪਣੇ ਫੌਜੀ ਮੁੰਡੇ ਕੇ ਮੰਨਦੇ, ਇਹਨਾਂ ਨੇ
ਤੂੰ ਹੀ ਫੜ ਕੇ ਕਿਹਾ ਕਰ ਨਮਾਉਣ ਨਮੂਣ ਨੂੰ।
ਬਥੇਰਾ ਨਹੀਂ
ਕਰਤਾ ਵਿਆਹ ਮਾਤਾ ਲਾ ਕਰਤੀ ਮੈਂ।
ਨਹੀਂ ਪੀ ਜਾਂਦੀ ਆ ਕਿ ਦੋ ਜਣੇ ਨਾਲ ਲਾ ਕੇ, ਮੁੰਡਿਆਂ ਨੂੰ ਨਾਲ ਲਾ ਲਾ, ਦੋ ਜਣੇ ਰਲ ਕੇ ਇੱਕ ਵਾਰੀ ਨੂੰ ਬਾਹਰ ਕੱਢ ਕੇ ਸਫਾਈ ਤੇ ਕਰਦੇ ਆ।
ਇਹਨੇ ਵਿਆਹ ਮਾਤਾ ਲਾ ਕੋਈ ਕੋਈ ਮੰਨਦਾ ਹੋਵੇ ਤਾਂ।
ਗੰਦੇ ਕਿੰਨੇ ਗੰਦੇ ਆ ਬਿਸਤਰੇ, ਕਿੰਨੀ ਗੰਦੀ ਸਮੈਲ ਆਉਂਦੀ ਆ ਅੰਦਰੋਂ, ਮੁਸ਼ਕ ਕਿੰਨਾ ਆਉਂਦਾ
ਹੋਰ ਫਿਰ ਥੋੜੇ ਥਾਵਾਂ ਦਾ ਹੀ ਸਿਆਪਾ ਹੁੰਦਾ ਹੈ, ਵਧੀਆ ਵਾਲਾ ਥਾਂ ਉਹ ਜਾਂ ਵਰਤ ਕੇ
ਹੈ, ਕਿੰਨੀ ਮੁਸ਼ਕ ਮਾਰਦੀ ਅੰਦਰੋਂ ਵੀਰੇ। ਦੇ ਕਿਵੇਂ ਸੁੱਕੀਆਂ ਰੋਟੀਆਂ ਦਾ ਥੱਲੇ
ਨਹੀਂ ਜੇ ਫਿਰ ਥਾਂ ਬਣਾਉ ਵੀ ਕਹਿਣਾ ਪੈਂਦਾ, ਥਾਂ ਵਾਧੂ ਹੋਣਾ।
ਕਬੂਤਰ ਟੁੰਡਾ ਨਾ, ਕਬੂਤਰ ਰੱਖੇ ਹੋਏ ਤੇਰੇ?
ਹੋਰ ਭੈਣੇ ਬਹਿ ਚਾਹ ਬਣਾਈ
ਜਵਾਬ ਦਾ ਮੇਰਾ ਤਾਂ ਟਾਈਮ ਨਹੀਂ ਲੱਗਦਾ ਦਿਹਾੜੀ।
ਆ ਦੇਖੋ ਪੈਰਾਂ ਦੇ ਥੱਲੇ ਵਿਚਾਰੇ ਦੇ ਕੰਡੇ ਕਿਵੇਂ ਫੱਟੀ ਜਾਂਦਾ। ਲੈ ਕੀ ਹੋਇਆ ਸਤਨਾਮ, ਕੰਡਾ ਵੱਜਿਆ ਪੁੱਤ?
ਨਾ ਪੁੱਤ, ਪੈਰ ਨਾ ਫੜ।
ਦਿਖਾ ਤਾਂ।
ਇਹ ਤੇ ਨਾ ਕਿਸੇ ਨੇ ਵਿਆਹ ਮਾਤਾ ਲਾਤੀ ਬਈ, ਮੈਂ ਤਾਂ ਮਹੀਨਾ ਹੋ ਗਿਆ ਬੈਠੀ ਨੂੰ।
ਓਹੋ, ਆ
ਆਪਣੇ ਫੌਜੀ ਮੁੰਡੇ ਆ ਕੇ ਮੰਨਦੇ ਸੀ, ਉਹ ਗਾਂਹ ਤੇ ਗਾਂਹ ਲੋਕਾਂ ਨੇ ਕਰਨਾ ਸ਼ੁਰੂ ਕਰਤਾ।
ਕੀ ਕਹਿੰਦੇ ਆ?
ਲੋਕਾਂ ਨੇ ਮੇਰੇ ਤੇ ਕੁਛ ਕਰਨਾ ਸ਼ੁਰੂ ਕਰਤਾ, ਜੂਆਂ ਸਿਰ ਭਰਨਾ ਸ਼ੁਰੂ ਕਰਤਾ।
ਓਹੋ, ਦਿਖਾ ਤਾਂ,
ਤੇ ਹੋਰ ਨਹੀਂ, ਉਹ ਤਾਂ ਹੈ ਨਹੀਂ, ਮੈਂ ਲਿਆਂਦਾ ਸੀ ਤੇਲ ਲਾਉਣੀ ਹੁੰਦੀ ਆ।
ਦਿਖਾਈ ਮਣਾ, ਦਿਖਾਈ, ਦਿਖਾ ਦੇ।
ਨਹੀਂ ਨਹੀਂ, ਸਿਰ ਨਹੀਂ ਮੈਂ ਵਾਲਾ ਵਿਖਾਉਣਾ।
ਨਹੀਂ ਜਸਵਿੰਦਰੇ, ਨਹੀਂ ਇਹ ਤਾਂ ਤੇਰੇ ਪੇਕਿਆਂ ਤੋਂ ਆ ਭੈਣੇ, ਦਿਖਾ।
ਨਹੀਂ ਨਹੀਂ ਨਹੀਂ,
ਨਹੀਂ ਅਮਰ ਦੀ ਕੁੜੀ ਆ ਤੂੰ,
ਮੈਂ ਜਾਣਦੀ ਹਾਂ ਤੁਹਾਨੂੰ ਘੱਟ ਜਾਣ।
ਮੈਨੂੰ ਤੂੰ ਜਾਣਦੀ ਨਹੀਂ। ਇੱਧਰ ਦੇਖ, ਮੈਂ ਤੇਰੇ ਵਿਆਹ ਤੇ ਵੀ ਆਇਆ ਸੀ, ਇੱਧਰ ਦੇਖ ਤਾਂ ਸਹੀ, ਮੈਂ ਸ਼ਗਨ ਦੇ ਕੇ ਗਿਆ ਸੀ ਤੈਨੂੰ
ਨਹੀਂ, ਮੈਂ ਬਾਹਰ ਨਹੀਂ ਬਾਹਰ ਨਹੀਂ ਚੱਕ।
ਜਦੋਂ ਤੈਨੂੰ ਮੱਖਣ ਵਿਆਹੁਣ ਆਇਆ ਸੀ। ਮੈਂ ਇਹਨੂੰ ਵੀ ਕਿਹਾ ਸੀ ਮੱਖਣ ਨੂੰ, ਚੱਲ ਆ ਬਾਹਰ ਬਹਿਨੇ ਆ ਉੱਥੇ, ਆ ਜਾ ਵਿਹੜੇ 'ਚ, ਆ ਜਾ ਵਿਹੜੇ 'ਚ।
ਨਹੀਂ, ਬਾਹਰ ਨਹੀਂ ਬਹਿਣਾ। ਨਹੀਂ ਨਹੀਂ, ਮੈਂ ਨਹੀਂ ਬਹਿੰਦੀ ਵੇਟ।
ਨਾ ਮੇਰੀ ਭੈਣ ਜਸਵਿੰਦਰ ਕੁਰੇ, ਆ ਜਾ ਕੇ, ਅਸੀਂ ਤਾਂ ਤੇਰੇ ਪਿੰਡੋਂ ਆਏ ਆ ਭੈਣੇ, ਤੂੰ ਆ ਕੇ।
ਨਾ ਨਾ, ਆ ਪੱਖਾ ਛੱਡ ਦੋ ਬਾਈ, ਮੈਂ ਤਾਂ ਅੰਦਰ ਹੀ ਠੀਕ। ਬਸ ਇੰਨਾ ਹੀ ਬਹੁਤ ਆ। ਧੰਨਵਾਦ ਬਈ ਜੇ ਸਰ ਸਾਡਾ ਸੋਚ ਲੈਣੇ ਬਾਹਰ।
ਹੈਂ ਜਸਵਿੰਦਰ, ਦੇ ਕੀ ਹਾਲ ਕਰੀ ਫਿਰਦੀ ਆਂ ਤੂੰ?
ਨਾ ਸਰ ਨਾਲ ਨਾ ਗੱਲ ਕਰੋ।
ਇਹ ਸਤਵੀਰ ਕੌਰ ਆ ਭੈਣ ਸਾਡੀ।
ਅੱਛਾ, ਕੁਛ ਨਹੀਂ ਹੋਇਆ, ਮੇਰਾ ਭਾਗੇ ਦਾ ਕੁੱਦਾ ਹੈਗਾ ਇਹ, ਉਹ ਆਪੇ ਮੈਨੂੰ ਵੇਖ ਲੂਗਾ। ਉਹ ਪੱਖਾ ਛੱਡ ਦੋ ਮਾੜਾ ਜਿਹਾ, ਅੰਦਰ ਬਹਿਣਾ।
ਪੱਖਾ ਚਲਾ ਲਾ ਜਸਵਿੰਦਰ।
ਹਾਂ, ਹੈਗੇ ਆ, ਮੇਰਾ ਹੀਟ ਕਾਰਡ ਹੋਇਆ ਵਾ ਉਹਨਾਂ ਨਾਲ ਨਾ, ਮੈਂ ਉਹਨੂੰ ਉਹ ਸੰਭਾਲਦੇ ਆ, ਉਹ ਦਵਾਈ ਬੂਟੀ ਰਾਤ ਨੂੰ ਸਭ ਕੁਛ।
ਆ ਸਿਰ 'ਚ ਕਿੱਡਾ ਜ਼ਖਮ ਹੋਇਆ ਪਿਆ, ਕੀ ਵੱਜਿਆ ਸਿਰ 'ਚ?
ਕੋਈ ਨਹੀਂ ਹੋਇਆ, ਰਹਿਣ ਦੇ, ਵਿਆਹ ਮਾਤਾ ਸੁਰਕੀ ਵੀ ਆ।
ਆ ਕਿਹਨੇ ਮਾਰਿਆ?
ਉਹ ਥੋੜੀ ਆਪ ਨਹੀਂ, ਬਸ ਪੱਖਾ ਛੱਡ ਦੋ, ਮੈਂ ਬਾਹਰ ਮੈਨੂੰ ਘਬਰਾਉਣਾ ਪੈਂਦਾ, ਬਾਹਰ ਜਾੜੋ।
ਗਾਲਾਂ ਨਹੀਂ ਕੱਢਣੀਆਂ ਫੇਰ, ਗਾਲਾਂ ਨਹੀਂ ਕੱਢਣੀਆਂ, ਕਮਲੀ ਆ ਤੂੰ, ਡੰਡੇ ਮਾਰੇਂਗੀ ਸਾਡੇ।
ਹਾਂ, ਬਾਹਰ ਜਾੜੋ, ਮੈਂ ਸੋਟੀ ਨਾਲ ਤੁਰਦੀ ਇੱਧਰ ਤਾਂ।
ਕੋਈ ਨੀ। ਚੱਲ ਆ ਉੱਠ ਕੇ ਬਾਹਰ ਆ ਫਿਰ,
ਨਹੀਂ, ਮੈਂ ਬਾਹਰ ਨਹੀਂ ਜਾਣਾਗਾ। ਪੱਖਾ ਛੱਡ ਦੇ ਸਾਡੇ ਵਾਲਾ।
ਗਾਲਾਂ ਥੋੜੀ ਕੱਢੀ ਦੀਆਂ। ਕੁੜੇ ਜਸਵਿੰਦਰ, ਕੁੜੇ ਜਸਵਿੰਦਰ ਗੱਲ ਸੁਣ,
ਨਹੀਂ, ਮੈਂ ਬਾਹਰ ਜਾਣਾ। ਆ ਭਾਗੇ ਕਿਉਂ ਆਏ? ਮੜਿਆ ਜਾਂਦੇ ਨਹੀਂ ਗਿਆ, ਪਤਾ ਨਹੀਂ ਕੌਣ ਆਇਆ, ਮੈਂ ਜਾਣਦੀ ਨਹੀਂ ਇਹਨਾਂ ਨੂੰ।
ਕੁੜੇ ਜਸਵਿੰਦਰ ਨਹੀਂ ਇੱਧਰ ਆ ਗੱਲ ਸੁਣ।
ਨਹੀਂ ਨਹੀਂ, ਪੱਖਾ ਛੱਡ ਦੇ ਮੈਨੂੰ। ਮੈਂ ਤਾਂ ਅੰਦਰੇ ਠੀਕ ਆ ਦੇ ਵੀਡੀਓ ਭੱਜ ਇੱਥੋਂ ਬਾਹਰ ਜਾ ਕੇ।
ਥਾਂ ਨੀ ਕਿਸਾਨ ਨਹੀਂ ਲੱਗਦਾ, ਉੱਥੇ ਵੜ ਜਾਂਦੇ ਆ ਕੇ ਤੀਜੇ ਦਿਨ। ਜਦੋਂ ਖਾਣ ਪੀਣ ਦਾ ਵੇਲਾ ਹੁੰਦਾ ਉਦੋਂ ਵੜ ਜਾਂਦੇ ਤੇ ਭੱਜ ਇੱਥੋਂ।
ਜਸਵਿੰਦਰ ਭੈਣੇ, ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ। ਅਸੀਂ ਆਏ ਹਾਂ ਤੇਰੇ ਪੇਕਿਆਂ ਤੋਂ ਤੇ ਸਾਡੀ ਤੂੰ ਹੈਗੀ ਆ ਭੈਣ।
ਮੈਂ ਨਹੀਂ ਜਾਂਦੀ ਪੱਕਿਆਂ ਪੁੱਕਿਆਂ ਤੋਂ, ਮੈਂ ਤਾਂ ਜਾਂਦੀ।
ਚੱਪਲਾਂ ਲੈਣੀਆਂ ਆਂਦੇ ਬੂਟ ਲੈ ਲਾ, ਚੱਲ ਲੈ ਡੰਡਾ।
ਆ ਮੈਂ ਡੰਡਾ ਫੜਾਓ ਮਾੜਾ ਜਿਹਾ।
ਮੈਂ ਤੈਨੂੰ ਅਸੀਂ ਹੱਥ ਫੜ ਕੇ ਲੈ ਕੇ ਜਾਵਾਂ, ਡਿੱਗਣ ਨਹੀਂ ਦੇਣਾ ਤੈਨੂੰ।
ਨਹੀਂ ਨਹੀਂ, ਹੱਥ ਨਾ ਫੜੀ ਮੇਰਾ।
ਚੱਲ ਤੂੰ ਫੜ ਲੈ ਨੀ ਕੁੜੀਏ,
ਪੱਖਾ ਛੱਡ ਦੇਣਾ ਜਾਂ ਅੰਦਰ ਬਹਿਣਾ, ਬਾਹਰ ਜਾਓ ਉਧਰ। ਉਹ ਲੋਕਾਂ ਦੇ ਨਿਕਲ ਨਿਕਲ ਕੇ ਤੇ ਹੀੜ ਗੱਲ ਕਰਾਇਆ ਨਾ, ਉਹਨਾਂ ਨੇ ਜਾ ਕੇ ਗੱਲ ਕਰੋ। ਮੇਰਾ ਪੰਜਾਂ ਸੱਤਾਂ ਜਵਾਕਾਂ ਦੀ ਮਾਂ ਹੈ, ਮੇਰੇ ਨਾਲ ਗੱਲ ਨਾ ਕਰੋ ਅੰਕਲ, ਬਸ ਨਹੀਂ ਬਹੁਤ ਆ।
ਤੁਰ ਪਾ ਤੁਰ। ਚੱਲ ਉੱਠ ਖੜ, ਉੱਠ ਮੇਰੀ ਭੈਣ, ਆ ਜਾ ਬਾਹਰ ਆ ਜਾ। ਨੀ ਆ ਜਾ, ਨੀ ਬਾਹਰ ਚਾਨਣ ਚ ਆ ਜਾ, ਨੀ ਚਾਨਣ ਚ ਆ ਜਾ, ਆ ਜਾ ਨੀ ਚਾਨਣ ਚ ਆ ਜਾ ਭੈਣੇ।
ਬਾਹਰ ਜਾਓ, ਬਾਹਰ ਜਾ ਕੇ ਮੇਰੀ ਫੋਟੋ ਕੀ ਕਰਨੀ ਹੈ?
ਆਖੇ ਲੱਗੀ ਜਾਂਦਾ ਭਰਾਵਾਂ ਦੇ। ਅਸੀਂ ਤਾਂ ਤੇਰੇ ਪੇਕਿਆਂ ਤੋਂ ਆਏ ਆ ਭੈਣ। ਹੈਂ, ਕੀ ਹਾਲ ਬਣਾਈ ਬੈਠੀ ਆ ਤੂੰ?
ਮੈਂ ਤਾਂ ਬਾਹਰ ਨਾ ਜਾਓ ਕੁੱਤੇ ਜਾਂਦੇ ਆ।
ਬਾਹਰ ਥੋੜੀ ਚੱਲੇ ਆਪਾਂ।
ਢਿੱਲਾ ਮੈਂ ਬੰਨ ਲੈ ਕਿੱਥੇ ਲੈ ਕੇ ਜਾਂਦੇ ਮੈਨੂੰ?
ਆ ਜਾ ਭੈਣੇ, ਆ ਜਾ। ਓਏ ਆ ਜਾ ਮੇਰੀ ਛੋਟੀ ਭੈਣ। ਆ ਯਾਰ ਗੱਡੀ 'ਚ ਬਹਿਣਾ ਭੈਣੇ ਆਪਾਂ।
ਹੈਂ?
ਆਪਾਂ ਹਸਪਤਾਲ ਜਾਣਾ, ਹਸਪਤਾਲ ਜਾਣਾ ਆਪਾਂ।
ਉਹ ਭਾਗ ਕਰ ਸੱਦਿਓ ਮਾੜਾ ਜਿਹਾ।
ਔਰ ਭਾਗ ਗਿਆ ਇਧਰ ਬਈ ਭਾਈ ਓਏ। ਔਰ ਆ ਗਏ, ਆ ਗਏ।
ਉੱਥੇ ਮੈਂ ਤੂੰ ਕਰਾਉਣਾ ਕੀ ਹੈ ਦੱਸੋ? ਬੋਬੀ ਤਾਂ ਮੇਰੀ ਭੈਣ ਆਈ ਨਹੀਂ।
ਬੋਬੀ ਆਈ ਨਹੀਂ?
ਨਹੀਂ ਆਈ।
ਲਾ ਬੋਬੀ ਨੂੰ ਫੋਨ ਲਾ ਭਾਈ, ਸੱਦੋ ਬੋਬੀ ਨੂੰ ਵੀ। ਮੋਹਣੀ ਚਾਚਾ ਆਉਂਦਾ? ਲੈ ਮੋਹਣੀ ਵੀ ਆਉਂਦਾ।
ਉੱਥੇ ਕਰਾਉਣਾ ਕੀ ਉੱਥੇ ਮੈਂ ਦਾਖਲ ਕਰਾ
ਚੱਲ ਬਹਿ ਜਾ ਵਿੱਚ ਭੈਣ ਬਣ ਕੇ ਗੱਡੀ ਦੇ।
ਆ। ਮੱਖਣ ਨੂੰ ਵੀ ਸੱਦੋ ਮੈਂ ਨਾਲ ਭਾਵੋ, ਮੇਰੇ ਘਰ ਵਾਲਾ ਨਾਲ ਸੱਦੋ, ਮੇਰੇ ਘਰ ਵਾਲਾ ਭਾਵੋ ਨਾਲ ਪਹਿਲਾਂ ਸਾਡੇ ਵਾਲਾ ਨਾਲ ਬਹਿ ਜਵਾਕ ਵੀ ਨਾਲ
ਹਾਂ ਮੱਖਣ ਵੀ ਆਊਗਾ ਨਾਲ। ਮੱਖਣ ਆਵੇ ਅੱਧੇ। ਮੱਖਣ ਬੈਠ ਵੀ ਵਿੱਚ ਬੈਠ। ਚੱਲ ਚੱਲ।
ਤੇ ਤਾਂ ਕਰਕੇ
ਉਹ ਬੱਚੇ ਇੱਧਰ ਆਓ ਬੱਚਿਓ, ਬੱਚਿਆਂ ਨੂੰ ਭੇਜੋ ਮਾਤਾ ਉਰੇ।
ਆਪਾਂ ਕੇ ਕੰਮ ਕਰਦੇ ਮੜਾ ਇਹ ਧੱਕਾ ਵਾ ਕਰਦੇ ਆ ਇਹ ਦੂਜੇ ਕਰਾਂ ਜਿਹਨਾਂ ਨਿੱਕਾ ਕੱਟਾ
ਕੋਈ ਨਾ ਕੋਈ ਨਾ, ਝੱਗੇ ਨੂੰ ਕੀ ਆ ਜੀ, ਭੇਜੋ ਤੁਸੀਂ। ਮੱਖਣਾ ਉਹ ਵਿੱਚ ਬੈਠ ਤੂੰ ਵੀ ਨਾਲ ਚੱਲ। ਸਤਨਾਮ ਬੈਠ ਵਿੱਚ, ਉਹ ਆਪਣੇ ਮੰਮੀ ਕੋਲ ਚੱਲ, ਚੱਲ ਮੰਮੀ ਕੋਲੇ ਚੱਲ।
ਲੱਗਣਾ ਤੈਨੂੰ ਆਉਂਦਾ ਨਹੀਂ, ਉਹ ਟੋਪੀ ਉਹ ਨਾ
ਸਤਨਾਮ ਮੰਮੀ ਕੋਲੇ।
ਪੜਦੀ ਦੰਦ ਜੇ ਕੁੱਤਿਆਂ ਵਾਂਗ।
ਉਹ ਤੀਜਾ ਕਿੱਥੇ ਗਿਆ? ਇੱਕ ਹੋਰ ਸੀ ਇੱਥੇ ਖੜਾ ਮੁੰਡਾ। ਗੱਲ ਸੁਣ ਪੁੱਤ, ਤੇਰੀ ਮੰਮੀ ਠੀਕ ਹੋ ਜਾਊਗੀ। ਅੱਛਾ ਤੂੰ ਨਾਲ ਚੱਲ, ਥੋੜਾ ਮੰਮੀ ਨੂੰ ਹੌਸਲਾ ਹੋਊਗਾ। ਅੱਛਾ ਮੰਮੀ ਦਾ ਸਾਥ ਦਿਓ ਪੁੱਤ, ਤੁਹਾਡੀ ਮੰਮੀ ਠੀਕ ਹੋ ਜਾਊ, ਘਰੇ ਰੋਟੀ ਪੱਕਣ ਲੱਗ ਜੂ ਤੁਹਾਡੇ। ਅੱਛਾ ਹਾਂ ਸਿਆਣ ਉੱਥੇ ਹੈਗੇ ਸਾਰਾ ਕੁਝ ਮਾਂ, ਹੈਗਾ ਸਾਰਾ ਕੁਝ ਉੱਥੇ। ਚੱਲ ਬੈਠ ਪੁੱਤ, ਮੰਮੀ ਕੋਲ ਬੈਠ, ਚੱਲ ਬੈਠ ਮੰਮੀ ਕੋਲੇ। ਉਹ ਵੱਡਾ ਕਿੱਥੇ ਆ?
ਇਹੀ ਵੱਡਾ ਜੀ।
ਇੱਕ ਹੋਰ ਐ ਤੂੰ ਵੱਡਾ।
ਹੈਗਾ ਜੀ ਉਹ ਵੀ, ਉਹਨੂੰ ਵੀ ਅਸੀਂ ਜੇ ਨਾ ਵੀ ਆਉਂਦਾ ਹੋਇਆ ਅਸੀਂ ਆਪ ਲੈ ਆਵਾਂਗੇ, ਉਹਨੂੰ ਲੈ ਕੇ ਆਵਾਂਗੇ, ਉਹ ਟਲ 'ਚ ਗਿਆ ਹੁਣ।
ਹਾਂ ਉਹਨੂੰ ਜ਼ਰੂਰ ਲੈ ਕੇ ਆਇਓ ਨਾ। ਮੱਖਣਾ ਕੋਈ ਨਾ ਉਹਨੇ ਪਾ ਲਿਆ, ਤੂੰ ਬੈਠ ਨਾਲ, ਬੈਠ ਬੈਠ ਬੈਠ।
ਬਹਿ ਜਾਣਾ, ਬਹਿ ਜਾਣਾ।
ਤੇ ਅਸੀਂ ਇਸ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਚੱਲੇ ਹਾਂ ਜੀ। ਇਹ ਪਿੰਡ ਤੇ ਵੈਰੋਕੇ ਵੱਲੋਂ, ਪੰਚਾਇਤ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਸੀ। ਨੰਬਰਦਾਰ ਸਾਹਿਬ, ਮੈਂਬਰ ਪੰਚਾਇਤ ਸਾਡੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਕੱਲ੍ਹ ਆਏ ਸੀ। ਪਹਿਲਾਂ ਇਹਨਾਂ ਨੇ ਵੀਡੀਓ ਵੀ ਭੇਜੀਆਂ ਸੀ, ਸਾਨੂੰ ਜਾਣਕਾਰੀ ਦਿੱਤੀ। ਫਿਰ ਜੱਸੀ ਵੀਰਾ ਬਾਹਰ ਇੰਗਲੈਂਡ ਦੇ ਵਿੱਚ, ਉਹਨੇ ਵੀ ਸਾਡੇ ਨਾਲ ਸੰਪਰਕ ਕੀਤਾ, ਸਾਡੇ ਨਾਲ ਜੁੜਿਆ ਹੋਇਆ ਵੀਰਾ ਉਹ, ਤੇ ਉਹਨਾਂ ਨੇ ਦੱਸਿਆ ਵੀ ਇਸ ਪਰਿਵਾਰ ਦੀ ਹਾਲਤ ਬਹੁਤ ਮਾੜੀ ਆ, ਵੀ ਅਸੀਂ ਪਿੰਡ ਪੱਧਰ ਤੇ ਕੋਸ਼ਿਸ਼ ਕੀਤੀ ਮਦਦ ਕਰਨ ਦੀ, ਪਰ ਮਦਦ ਨਹੀਂ ਕਰ ਸਕੇ, ਕਿਉਂਕਿ ਉਹ ਕੁੜੀ ਅੰਦਰੋਂ ਬਾਹਰ ਹੀ ਨਹੀਂ ਨਿਕਲਦੀ, ਨਾ ਨਹਾਉਂਦੀ ਆ, ਨਾ ਧੋਂਦੀ ਆ, ਨਾ ਜਵਾਕਾਂ ਨੂੰ ਸਾਂਭਦੀ ਆ ਤੇ ਨਾ ਆਪਣੀ ਕੇਅਰ ਕਰਦੀ ਆ। ਵੀ ਜੇ ਪਿੰਡ ਦਾ ਕੋਈ ਜਾਂਦਾ ਗਾਲਾਂ ਕੱਢਦੀ ਆ, ਮਾਰਨ ਪੈਂਦੀ ਆ। ਵੀ ਪਿੰਡ ਵਾਲੇ ਹੁਣ ਮੰਨ ਲਓ ਕਰਨਾ ਤਾਂ ਚਾਹੁੰਦੇ ਆ ਮਦਦ, ਪਰ ਕਰ ਨਹੀਂ ਪਾ ਰਹੇ। ਤਾਂ ਫਿਰ ਅੱਜ ਅਸੀਂ supneya da ghar ਤੋਂ ਇੱਥੇ ਪਹੁੰਚੇ ਸੀਗੇ ਤੇ ਜੋ ਹਾਲਾਤ ਆ ਉਹ ਤਾਂ ਤੁਸੀਂ ਵੀ ਦੇਖੇ ਹੀ ਆ, ਭੈਣ ਦੇ ਕੀ ਹਾਲਾਤ ਆ, ਪਰਿਵਾਰ ਦੇ, ਬੱਚਿਆਂ ਦੇ। ਤੇ ਅਸੀਂ ਹੁਣ ਇਹਨਾਂ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਲੈ ਕੇ ਚੱਲੇ ਆ। ਅਰਦਾਸ ਕਰਿਓ। ਇਹ ਭੈਣ ਜਸਵਿੰਦਰ ਕੌਰ, ਇਹਦਾ ਬੇਟਾ ਇੱਕ ਸਤਨਾਮ ਸਿੰਘ ਆ, ਇੱਕ ਦਾ ਨਾਂ ਕੀ ਕੀ ਨਾਂ ਪੁੱਤ ਤੁਹਾਡਾ? ਇੱਕ ਜਸ਼ਨ, ਸਤਨਾਮ, ਇੱਕ ਦਾ ਨਾਂ ਗੋਬਿੰਦ ਸਿੰਘ ਤੇ ਇੱਕ ਦਾ ਨਾਂ ਨਵਦੀਪ ਸਿੰਘ। ਤੇ ਨਵਦੀਪ ਸਿੰਘ ਤੇ ਗੋਬਿੰਦ ਤੇ ਸਤਨਾਮ ਇਹ ਤਿੰਨੋਂ ਸਾਡੇ ਨਾਲ ਆ ਗਏ ਆ। ਤੇ ਚੌਥਾ ਜਿਹੜਾ ਇਹਨਾਂ ਦਾ ਵੱਡਾ ਬੇਟਾ ਵਾ, ਉਹ ਪਿੰਡ 'ਚ ਕਿਤੇ ਗਿਆ ਹੋਇਆ ਵਾ ਤੇ ਉਹ ਨਹੀਂ ਹਜੇ ਮਿਲਿਆ। ਉਹ ਵੀ ਪਿੰਡ ਵਾਲੇ ਦੱਸਦੇ ਵੀ ਅਸੀਂ ਲੈ ਕੇ ਆਵਾਂਗੇ ਤੁਹਾਡੇ ਕੋਲੇ ਕੱਲ੍ਹ ਨੂੰ। ਇਹ ਚਾਰ ਬੱਚਿਆਂ ਦੇ ਨਾਲ ਇਹ ਪਰਿਵਾਰ ਇੱਕ ਘਰ ਦੇ ਵਿੱਚ ਨਰਕ ਕੱਟ ਰਿਹਾ। ਮੱਖਣ ਸਿੰਘ ਦਿਹਾੜੀ ਕਰਦਾ, ਜਿੰਨੇ ਕੁ ਪੈਸੇ ਕਮਾਉਂਦਾ ਉਨੇ ਕੁ ਜਵਾਕਾਂ ਨੂੰ ਰੋਟੀ ਪਾਣੀ ਖਵਾ ਦਿੰਦਾ, ਉਹ ਤੋਂ ਵੱਧ ਕੇ ਕੁਝ ਨਹੀਂ ਕਰ ਪਾ ਰਿਹਾ। ਘਰ ਦੇ ਵਿੱਚ ਬਿਜਲੀ ਦਾ ਬਿੱਲ ਵੀ ਨਹੀਂ ਸੀ ਭਰਿਆ, ਲਾਈਟ ਵੀ ਹੈ ਨਹੀਂ ਸੀ, ਘਰ ਦੇ ਵਿੱਚ ਕੋਈ ਦਾਣਾ ਨਹੀਂ, ਕੁਝ ਨਹੀਂ, ਬਸ ਇੱਧਰੋਂ ਉੱਧਰੋਂ ਕਿਵੇਂ ਨਾ ਕਿਵੇਂ ਰੋਟੀ ਖਾਂਦੇ ਆ ਬੱਚੇ ਤੇ ਦਿਨ ਕੱਟੀ ਜਾਂਦੇ ਆ। ਤੇ ਹੁਣ ਪਿੰਡ ਵਾਲਿਆਂ ਦੀ ਪਹਿਲ ਕਦਮੀ ਤੇ ਪਿੰਡ ਵਾਲਿਆਂ ਨੇ ਮੂਹਰੇ ਹੋ ਕੇ ਜ਼ਿੰਮੇਵਾਰੀ ਚੱਕੀ। ਇਸੇ ਤਰ੍ਹਾਂ ਸਾਡੀ ਹੱਥ ਜੋੜ ਕੇ ਬੇਨਤੀ ਆ, ਜੇ ਪਿੰਡ ਦੇ ਵਸਿੰਦੇ ਆਪਣੀ ਜ਼ਿੰਮੇਵਾਰੀ ਸੰਭਾਲਣ ਤਾਂ ਇਦਾਂ ਦੇ ਹਾਲਾਤਾਂ ਤੋਂ ਬਚਿਆ ਜਾ ਸਕਦਾ। ਚਲੋ ਦੇਰ ਆਏ ਦਰੁਸਤ ਆਏ, ਪਿੰਡ ਵਾਲਿਆਂ ਨੇ ਜਦੋਂ ਕੋਸ਼ਿਸ਼ ਕੀਤੀ, ਉਪਰਾਲਾ ਤਾਂ ਕੀਤਾ, ਘੱਟੋ ਘੱਟ ਸਾਡੇ ਤੱਕ ਪਹੁੰਚ ਤਾਂ ਕੀਤੀ, ਤੇ ਨਹੀਂ ਤਾਂ ਕਿੰਨੇ ਪਰਿਵਾਰ ਆ 5-5 10-10 ਸਾਲਾਂ ਤੋਂ ਇਦਾਂ ਦੇ ਹਾਲਾਤਾਂ ਦੇ ਵਿੱਚ ਨੇ। ਤੇ ਇਹ ਭੈਣ ਨੂੰ ਕੋਈ ਬਾਹਲਾ ਸਮਾਂ ਨਹੀਂ ਸੀ ਹੋਇਆ ਹਜੇ, ਪਰ ਰਿਸ਼ਤੇਦਾਰ ਕਿੱਥੇ ਚਲੇ ਜਾਂਦੇ ਨੇ। ਦੇਖੋ ਭੈਣ ਭਰਾ ਹੁਣ ਇਹਦੀਆਂ ਭੈਣ ਆਪਦੀਆਂ ਭੈਣਾਂ ਹੋਣਗੀਆਂ, ਇਹਦੇ ਭਰਾ, ਇਹਦੇ ਪੇਕੇ, ਕੋਈ ਵੀ ਨਹੀਂ ਮਗਰ ਆ ਰਿਹਾ। ਕੋਈ ਮਾਮੇ ਭੂਆ ਦਾ, ਮਾਸੀ ਦਾ ਪੁੱਤ ਧੀ ਕੋਈ ਵੀ ਨਹੀਂ ਮਗਰ ਆ ਰਿਹਾ। ਅਸੀਂ ਅਕਸਰ ਗੱਲ ਕਰਦੇ ਹਾਂ, ਵਿਆਹਾਂ ਸ਼ਾਦੀਆਂ ਤੇ ਨੱਚਣ ਨੂੰ ਤਾਂ ਰਿਸ਼ਤੇਦਾਰ ਸਾਰੇ ਮੂਹਰੇ ਹੁੰਦੇ ਆ, ਤੇ ਦੁੱਖ ਦੀ ਘੜੀ 'ਚ ਖੜਨ ਮੌਕੇ ਕੋਈ ਨਹੀਂ ਆਉਂਦਾ ਭਾਈ।
ਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਇਸ ਭੈਣ ਨੂੰ, ਇਹਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਇਹ ਠੀਕ ਹੋ ਕੇ ਆਪਣਾ ਪਰਿਵਾਰ ਸਾਂਭੇ ਆ ਕੇ। ਅੱਜ ਉਹਨੂੰ ਇਹ ਵੀ ਸੋਝੀ ਨਹੀਂ ਮੈਂ ਬੋਲਣਾ ਕੀ ਆ, ਗਾਲਾਂ ਕੱਢੀ ਜਾਂਦੀ ਆ, ਬੜੇ ਮਾੜੇ ਸ਼ਬਦ ਬੋਲ ਰਹੀ ਹੈ ਭੈਣ।
ਹੋਏ ਰੰਗਿਆ ਚੰਗੇ ਭਲੇ ਨੂੰ ਖਿੱਚ ਕੇ ਲੈ ਉਹਨਾਂ ਨੂੰ ਲੈ ਕੇ ਜਾਓ।
ਪਰ ਇਹ ਭੈਣ ਠੀਕ ਹੋ ਕੇ ਆਪਣੇ ਪਰਿਵਾਰ ਨੂੰ ਸਾਂਭਣ ਜੋਗੀ ਹੋ ਜਾਵੇ, ਤੁਸੀਂ ਵੀ ਸਾਰੇ ਅਰਦਾਸ ਕਰਿਓ। ਤੇ ਨਗਰ ਦਾ ਵੀ ਬੈਰੋਕੇ ਦਾ ਬਹੁਤ ਬਹੁਤ ਧੰਨਵਾਦ ਆ ਬਾਈ, ਜਿਹੜੇ ਵੀਰ ਸਾਡੇ ਕੋਲ ਜਾ ਕੇ ਆਏ ਨੇ, ਨੰਬਰਦਾਰ ਸਾਹਿਬ ਹੁਣੀ, ਸਾਰੇ ਪੰਚਾਇਤ ਮੈਂਬਰਾਂ ਦਾ ਵੀ ਸ਼ੁਕਰੀਆ ਜੀ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੁਹਾਨੂੰ।
ਬੈਗ ਬਣਾਈ ਬੇਟਾ।
waheguru ਜੀ ਕਾ ਖਾਲਸਾ, waheguru ਜੀ। ਆਇਆ ਵੀ ਮੱਖਣ ਸਿਆਂ। ਹਾਂ ਵੀ ਸਤਨਾਮ ਗੋਬਿੰਦ, ਨਵਦੀਪ ਸਿੰਘ ਤੇ ਜਸਵਿੰਦਰ ਭੈਣ ਸਾਡੀ। ਕਰੋ ਜਸਵਿੰਦਰ ਕੁਰੇ ਆਇਆ ਭੈਣੇ, ਆ ਜਾ।
ਲੱਸੀ ਮਾਰ
ਹੋਰ ਐਵੇਂ ਕਰੀ ਜਾਂਦੇ।
ਬਸ ਥੋੜੀ ਕਮਜ਼ੋਰੀ ਆ ਗਈ ਬਸ, ਇਹਨਾਂ ਨੇ ਵਿਆਹ ਮਾਤਾ ਸੁਰਤ ਦੀ ਆ ਫੌਜੀ ਮੁਖਤਿਆਰ ਕਹਿੰਦੇ ਨਾ।
ਤੇ ਹੁਣ ਭੈਣ ਜਸਵਿੰਦਰ ਕੌਰ ਤੇ ਉਹਦੇ ਬੱਚੇ ਤੇ ਉਹਦੇ ਘਰ ਵਾਲਾ manukhta di sewa ਪਰਿਵਾਰ ਦੇ supneya da ghar ਵਿੱਚ ਪਹੁੰਚ ਗਏ ਜੀ। ਬਸ ਗੁਰੂ ਕਿਰਪਾ ਕਰਨ ਵੀ ਜਲਦੀ ਜਲਦੀ ਠੀਕ ਹੋਵੇ ਭੈਣ, ਆਪਣੇ ਬੱਚਿਆਂ ਨੂੰ ਸਾਂਭੇ। ਤੇ ਜਿਹੋ ਜਿਹਾ ਨਰਕ ਇਹਨਾਂ ਨੇ ਕੱਟਿਆ, ਮਹਾਰਾਜ ਕਦੇ ਨਾ ਕਿਸੇ ਨੂੰ ਇਸ ਤਰ੍ਹਾਂ ਦੇ ਨਰਕ ਦੇ ਵਰਗੇ ਹਾਲਾਤਾਂ 'ਚ ਰਹਿਣ ਦਾ,
ਹੋਏ ਤਾਂ ਅਗਲਾ ਖੁੱਲਾ ਅਗਲਾ ਵਰਤ ਤਾਂ ਖੁੱਲਾ ਹੋਇਆ ਅਗਲਾ ਵਰਤ ਕੇ ਸਾਹ ਲੈ ਸਾਹ ਉੱਥੇ ਹੀ ਅੰਦਰ ਵੜ ਜਾਂਦੇ।
ਕਿਸੇ ਨੂੰ ਐਸੇ ਹਾਲਾਤ ਨਾ ਪੈਦਾ ਹੋਣ। ਤੇ ਅੱਜ ਅਸੀਂ ਬਹੁਤ ਭਾਗਾਂ ਵਾਲੇ ਹਾਂ ਵੀ ਅਸੀਂ ਇਹਨਾਂ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਖੜਨ ਦਾ ਸਾਨੂੰ ਮੌਕਾ ਮਿਲਿਆ। ਜਿਹੜੇ ਬੱਚਿਆਂ ਦਾ ਪੜ੍ਹਨ ਦਾ ਟਾਈਮ ਆ, ਸਕੂਲ ਜਾਣ ਦਾ ਟਾਈਮ ਆ, ਕਦੇ ਸਕੂਲ ਹੀ ਨਹੀਂ ਗਏ, ਹਨਾ। ਇਹ ਕਿੰਨੇ ਸਾਲਾਂ ਦਾ ਹੋ ਗਿਆ ਹੋਊਗਾ ਮੱਖਣਾ? 9 ਸਾਲਾਂ ਦਾ ਹੋ ਗਿਆ ਉਹ ਕਹਿੰਦਾ ਮੈਂ, ਹਨਾ। ਤੇ 9 ਸਾਲਾਂ ਦਾ ਬੱਚਾ ਤਾਂ ਮਤਲਬ ਚੌਥੀ ਕਲਾਸ 'ਚ ਪੜ੍ਹਦਾ ਸੀਗਾ, ਹੁਣ ਅਸੀਂ ਚੌਥੀ ਜਾਂ ਪੰਜਵੀਂ 'ਚ ਉਹਨੇ, ਪਰ ਉਹ ਕਦੇ ਸਕੂਲ ਹੀ ਨਹੀਂ ਗਿਆ ਵਿਚਾਰਾ। ਚਲੋ, waheguru ਮਿਹਰ ਕਰੇ। ਚਲੋ ਭੈਣੇ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।